ਮਸ਼ਾਲਾਂ ਬਾਲ ਕੇ ਚੱਲਣਾ ਜਦੋਂ ਤੱਕ ਰਾਤ ਬਾਕੀ ਹੈ, ਅੰਗਾਰਾਂ ਤੇ ਕਦਮ ਰੱਖਣਾ ਜਦੋਂ ਤੱਕ ਬਾਟ ਬਾਕੀ ਹੈ। ਹਨੇਰੀ ਕਾਲੀ ਆਏਗੀ ਤੇ ਗਰਦਿਸ਼ ਉੜਦੀ ਜਾਏਗੀ, ਘਟਾਵਾਂ ਨੇ ਵੀ ਆਉਣਾ ਹੈ ਤੇ ਝੱਖੜਾਂ ਕਹਿਰ ਮਚਾਉਣਾ ਹੈ। ਬਿਜਲੀ ਹੋਰ ਵੀ ਕੜਕੇਗੀ, ਕੰਡੇ ਦੀ ਚੋਅ ਵੀ ਲੜਕੇਗੀ, ਬਥੇਰਾ ਕੂੜ ਪਸਾਰਾ ਹੈ, ਅਜੇ ਤਾਂ ਦੂਰ ਕਿਨਾਰਾ ਹੈ। ਵੇ ਰਾਹੀਆ ਥੱਕ ਨਹੀਂ ਜਾਣਾ, ਵੇ ਅੜਿਆ ਅੱਕ ਨਹੀਂ ਜਾਣਾ, ਅਜੇ ਤਾਂ ਪੰਧ ਲੰਮੇਰਾ ਹੈ, ਅਜੇ ਤਾਂ ਬਾਟ ਬਾਕੀ ਹੈ। ਮਸ਼ਾਲਾਂ ਬਾਲ ਕੇ ਚੱਲਣਾ ਜਦੋਂ ਤੱਕ ਰਾਤ ਬਾਕੀ ਹੈ, ਮਸ਼ਾਲਾਂ ਬਾਲ ਕੇ ਚੱਲਣਾ। ਕਾਫ਼ਲਾ ਚੱਲਦਾ ਆਇਆ ਹੈ, ਕਦੇ ਵੀ ਨਾ ਘਬਰਾਇਆ ਹੈ, ਸਿਦਕ ਨੂੰ ਜਦ ਅਜ਼ਮਾਇਆ ਹੈ, ਵੇ ਹੱਸ ਕੇ ਸੀਸ ਕਟਾਇਆ ਹੈ। ਉਹ ਭਾਵੇਂ ਜਲਿਆਂਵਾਲਾ ਹੈ, ਉਹ ਭਾਵੇਂ ਸਿਰ ਪਾਲਾ ਹੈ, ਉਹ ਗੰਦੇ ਪੈਰ ਨਹੀਂ ਬਦਲੇ, ਉਹ ਖੂਨੀ ਡੈਰ ਨਹੀਂ ਬਦਲੇ। ਲੋਕਾਂ ਤੇ ਕਹਿਰ ਮਚਾਉਂਦੇ ਨੇ, ਉਹ ਖੂਨੀ ਕਾਂਡ ਰਚਾਉਂਦੇ ਨੇ, ਜਦੋਂ ਤੱਕ ਉਹਨਾਂ ਡੈਰਾਂ ਦੀ ਵੇ ਰਾਹੀਆ ਜਾਤ ਬਾਕੀ ਹੈ। ਮਸ਼ਾਲਾਂ ਬਾਲ ਕੇ ਚੱਲਣਾ ਜਦੋਂ ਤੱਕ ਰਾਤ ਬਾਕੀ ਹੈ, ਮਸ਼ਾਲਾਂ ਬਾਲ ਕੇ ਚੱਲਣਾ। ਕੀ ਹੋਇਆ ਤਾਰੇ ਟੁੱਟਦੇ ਨੇ, ਕੀ ਹੋਇਆ ਚੰਨ ਤੇ ਥੁੱਕਦੇ ਨੇ, ਬਦਲ ਤਾਂ ਸੂਰਜ ਹੋਣਾ ਨਹੀਂ, ਵਕਤ ਨੇ ਕਦੇ ਖਲੋਣਾ ਨਹੀਂ। ਜਦੋਂ ਵੀ ਜ਼ੁਲਮ ਫਲਦਾ ਹੈ, ਧਰਤ ਦਾ ਸੀਨਾ ਬਲਦਾ ਹੈ, ਚਿੰਗਾਰੀ ਬੁਝ ਨਾ ਪਾਏਗੀ, ਜੰਗਲ ਨੂੰ ਰਾਖ ਬਣਾਏਗੀ। ਲੋਕਾਂ ਨੂੰ ਜੋ ਦਬਾਏਗਾ, ਕਦੇ ਨਹੀਂ ਬਚ ਕੇ ਜਾਏਗਾ। ਸੂਰਜਾਂ ਨਾਲ ਕਰਨੀ ਹੈ ਅਜੇ ਜੋ ਬਾਤ ਬਾਕੀ ਹੈ। ਮਸ਼ਾਲਾਂ ਬਾਲ ਕੇ ਚੱਲਣਾ ਜਦੋਂ ਤੱਕ ਰਾਤ ਬਾਕੀ ਹੈ, ਮਸ਼ਾਲਾਂ ਬਾਲ ਕੇ ਚੱਲਣਾ। ਇਹ ਕੂੜ ਫੈਲਾਉਣਾ ਚਾਹੁੰਦੇ ਨੇ, ਸੱਚ ਦਬਾਉਣਾ ਚਾਹੁੰਦੇ ਨੇ, ਫੇਰ ਚੜ੍ਹ ਬਾਵਰ ਆਏ ਨੇ, ਗੋਲੀਆਂ ਬੰਬ ਵਰ੍ਹਾਏ ਨੇ। ਆ ਸਾਡੇ ਖੇਤਾਂ ਸ਼ਹਿਰਾਂ ਨੇ, ਉੱਠਣਾ ਹੱਕੀ ਲਹਿਰਾਂ ਨੇ, ਸਮੇਂ ਨੂੰ ਲਾਲ ਲੋੜੀਂਦੇ, ਮੇਘ ਜਗਪਾਲ ਲੋੜੀਂਦੇ। ਲੱਖ ਪ੍ਰਣਾਮ ਸ਼ਹੀਦਾਂ ਨੂੰ, ਲਾਲ ਸਲਾਮ ਸ਼ਹੀਦਾਂ ਨੂੰ, ਸੂਰਜਾਂ ਮਘਦੇ ਰਹਿਣਾ ਹੈ ਜੇ ਇੱਥੇ ਰਾਤ ਬਾਕੀ ਹੈ। ਮਸ਼ਾਲਾਂ ਬਾਲ ਕੇ ਚੱਲਣਾ ਜਦੋਂ ਤੱਕ ਰਾਤ ਬਾਕੀ ਹੈ, ਮਸ਼ਾਲਾਂ ਬਾਲ ਕੇ ਚੱਲਣਾ ਜਦੋਂ ਤੱਕ ਰਾਤ ਬਾਕੀ ਹੈ, ਮਸ਼ਾਲਾਂ ਬਾਲ ਕੇ ਚੱਲਣਾ ਜਦੋਂ ਤੱਕ ਰਾਤ ਬਾਕੀ ਹੈ। ਆ ਬੰਦ ਕਰਕੇ ਲਾਇਆ ਬਈ।